ਸੋ ਆਓ ਆਪਾਂ ਦੇਖਦੇ ਹਾਂ ਗਲਾਤੀਆਂ ਦੀ ਕਿਤਾਬ, ਉਹਦਾ ਤਿੰਨ ਨੰਬਰ ਅਧਿਆਏ ਤੇ ਉਹਦੀ ਤੇਰਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ। ਇੱਥੇ ਲਿਖਿਆ, ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸਰਾਪ ਬਣਿਆ, ਕਿਉਂ ਜੋ ਲਿਖਿਆ ਹੋਇਆ ਹੈ ਭਈ ਸਰਾਪੀ ਹੈ ਹਰੇਕ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਹੈ। ਹਾਲੇਲੂਇਆ। ਐਕਚੁਅਲ ਦੇ ਵਿੱਚ ਇਹੀ ਗੁੱਡ ਨਿਊਜ਼ ਆ, ਸਹੀ ਮਾਇਨੇ ਦੇ ਵਿੱਚ ਇਹੀ ਖੁਸ਼ੀ ਦੀ ਖਬਰ ਆ, ਇਹੀ ਖੁਸ਼ਖਬਰੀ ਆ ਕਿ ਮਸੀਹ ਨੇ ਸਾਨੂੰ ਮੁੱਲ ਲੈ ਲਿਆ ਆ, ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ। ਜੋ ਅਸੀਂ ਪਿੱਛੇ ਬਰਕਤਾਂ ਪੜ੍ਹੀਆਂ, ਉਹ ਸ਼ਰ੍ਹਾ ਦੇ ਮੰਨਣ ਵਾਲਿਆਂ ਦੀਆਂ ਬਰਕਤਾਂ ਸੀ। ਜੋ ਅਸੀਂ ਪਿੱਛੇ ਸਰਾਪ ਪੜ੍ਹੇ, ਉਹ ਸ਼ਰ੍ਹਾ ਦੇ ਨਾ ਮੰਨਣ ਵਾਲਿਆਂ ਦੇ ਸਰਾਪ ਸੀਗੇ। ਪਰ ਪ੍ਰਭੂ ਯਿਸੂ ਮਸੀਹ ਜੀ ਨੇ ਆਪਣਾ ਬਲੀਦਾਨ ਦੇ ਕੇ, ਸਲੀਬ ਦੇ ਉੱਤੇ ਸਾਡੇ ਲਈ ਲਹੂ ਵਹਾ ਕੇ, ਸਾਨੂੰ ਉਸ ਕੀਮਤ ਅਦਾ ਕਰਕੇ ਉਹਨੇ ਲਹੂ ਦੇ ਨਾਲ ਮੁੱਲ ਖਰੀਦ ਲਿਆ ਆ। ਸਾਡੇ ਲਈ ਉਹ ਆਪ ਸਰਾਪ ਬਣ ਗਿਆ, ਕਿਉਂਕਿ ਲਿਖਿਆ ਹੋਇਆ ਆ ਕਿ ਸਰਾਪੀ ਆ ਉਹ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਆ। ਤਾਂ ਸਾਡੀ ਖਾਤਰ ਰੁੱਖ ਉੱਤੇ ਕੌਣ ਟੰਗਿਆ ਗਿਆ? ਪ੍ਰਭੂ ਯਿਸੂ ਮਸੀਹ। ਕੌਣ ਸਲੀਬ ਉੱਤੇ ਸਾਡੇ ਲਈ ਗਿਆ? ਪ੍ਰਭੂ ਯਿਸੂ ਮਸੀਹ ਜੀ। ਅੱਜ ਸਾਡੇ ਸਰਾਪ ਪ੍ਰਭੂ ਯਿਸੂ ਮਸੀਹ ਜੀ ਨੇ ਚੁੱਕ ਲਏ ਆ, ਸਿਰਫ ਉਹਨਾਂ ਦੇ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰ ਲਿਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਦੇ ਵਚਨ ਨੂੰ ਮਨ ਵਿੱਚ ਵਸਾ ਲਿਆ, ਜਿਹੜੇ ਕਹਿੰਦੇ ਆ, ਹਾਂ ਮੈਂ ਗੁਨਾਹਗਾਰ ਆ ਪ੍ਰਭੂ ਜੀ, ਮੈਂ ਯਕੀਨ ਕਰਦਾ ਆ ਕਿ ਤੁਸੀਂ ਮੇਰੇ ਗੁਨਾਹਾਂ ਨੂੰ ਮਾਫ ਕਰ ਸਕਦੇ ਆ ਔਰ ਮੈਂ ਆਪਣੇ ਗੁਨਾਹਾਂ ਤੋਂ ਤੌਬਾ ਕਰਦਾ ਆ। ਪ੍ਰਭੂ ਮੈਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗਾ, ਪ੍ਰਭੂ ਮੈਂ ਤੁਹਾਡੇ ਵਚਨ ਦਾ ਆਦਰ ਵੀ ਕਰਾਂਗਾ, ਵਚਨ ਨੂੰ ਆਪਣੇ ਮਨ ਵਿੱਚ ਵੀ ਰੱਖਾਂਗਾ ਔਰ ਵਚਨ ਦੇ ਅਨੁਸਾਰ ਵੀ ਚੱਲਾਂਗਾ। ਤਦ ਸਾਡੇ ਉੱਤੇ ਉਹ ਸਰਾਪ ਜਿਹੜੇ ਸ਼ਰ੍ਹਾ ਦੇ ਆ, ਉਹ ਲਾਗੂ ਨਹੀਂ ਹੋਣਗੇ। ਹਾਲੇਲੂਇਆ। ਅਗਰ ਅੱਜ ਤੁਸੀਂ ਸ਼ਰ੍ਹਾ ਦੇ ਉਹਨਾਂ ਸਰਾਪਾਂ ਤੋਂ ਨਜਾਤ ਪਾਉਣਾ ਚਾਹੁੰਦੇ ਆ, ਆਜ਼ਾਦੀ ਲੈਣਾ ਚਾਹੁੰਦੇ ਆ, ਫਿਰ ਅੱਜ ਤੁਹਾਨੂੰ ਆਪਣੇ ਗੁਨਾਹਾਂ ਦੀ ਤੌਬਾ ਕਰਨ ਦੀ ਜ਼ਰੂਰਤ ਹੈ। ਅੱਜ ਤੁਹਾਨੂੰ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਨ ਦੀ ਜ਼ਰੂਰਤ ਆ। ਅੱਜ ਤੁਹਾਨੂੰ ਜ਼ਰੂਰਤ ਆ ਕਿ ਤੁਸੀਂ ਪਸ਼ਚਾਤਾਪ ਕਰੋ। ਅੱਜ ਤੁਹਾਨੂੰ ਜ਼ਰੂਰਤ ਆ ਕਿ ਤੁਸੀਂ ਆਪਣੇ ਟੇਢੇ ਰਾਹਾਂ ਤੋਂ ਵਾਪਸ ਮੁੜੋ। ਅੱਜ ਤੁਹਾਨੂੰ ਜ਼ਰੂਰਤ ਆ ਤੁਸੀਂ ਵਚਨ ਪੜ੍ਹਨਾ ਸ਼ੁਰੂ ਕਰੋ। ਅੱਜ ਤੁਹਾਨੂੰ ਜ਼ਰੂਰਤ ਆ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰੋ। ਅੱਜ ਤੁਹਾਨੂੰ ਜ਼ਰੂਰਤ ਆ ਆਪਣੇ ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ ਦਾ ਭੈ ਮੰਨਣਾ ਸ਼ੁਰੂ ਕਰੋ। ਹਾਲੇਲੂਇਆ। ਜਿਹੜਾ ਬੰਦਾ ਪਰਮੇਸ਼ਵਰ ਦਾ ਭੈ ਨਹੀਂ ਮੰਨਦਾ, ਅਗਰ ਉਹ ਕਹੇ ਮੈਂ ਵਫਾਦਾਰ ਹਾਂ, ਉਹ ਵਫਾਦਾਰ ਕਦੀ ਨਹੀਂ ਹੋ ਸਕਦਾ।
ਜੇ ਤੁਸੀਂ ਪਰਮੇਸ਼ਵਰ ਦੇ ਭੈ ਵਿੱਚ ਰਵੋ, ਤੁਹਾਡਾ ਚਾਲ ਚੱਲਣ ਬਦਲ ਜਾਣਾ, ਤੁਹਾਡਾ ਬੋਲਣਾ ਬਦਲ ਜਾਣਾ, ਤੁਹਾਡਾ ਪਹਿਰਾਵਾ ਬਦਲ ਜਾਣਾ, ਤੁਹਾਡਾ ਉੱਠਣਾ ਬਹਿਣਾ ਬਦਲ ਜਾਣਾ। ਅੱਜ ਸਾਨੂੰ ਪਰਮੇਸ਼ਵਰ ਦਾ ਭੈ ਮੰਨਣ ਦੀ ਜ਼ਰੂਰਤ ਆ, ਕਿਉਂਕਿ ਉਹਦਾ ਭੈ ਸਾਨੂੰ ਬੁੱਧੀ ਬਖਸ਼ਦਾ ਆ, ਉਹਦੇ ਭੈ ਵਿੱਚ ਹੀ ਸਾਡੀ ਆਜ਼ਾਦੀ ਆ। ਯੋਹੰਨਾ ਦੀ ਕਿਤਾਬ ਉਹਦਾ ਅੱਠ ਨੰਬਰ ਅਧਿਆਇ ਉਹਦੀ ਛੱਤੀ ਨੰਬਰ ਪੰਕਤੀ ਚ ਇਦਾਂ ਲਿਖਿਆ, ਇਸ ਲਈ ਜੇ ਪੁੱਤਰ ਤੁਹਾਨੂੰ ਆਜ਼ਾਦ ਕਰੇ ਤਾਂ ਠੀਕ ਤੁਸੀਂ ਆਜ਼ਾਦ ਹੋਵੋਗੇ। ਹਾਲੇਲੂਇਆ। ਪੁੱਤਰ ਕੌਣ ਆ? ਪ੍ਰਭੂ ਯਿਸੂ ਮਸੀਹ ਜੀ। ਵਚਨ ਚ ਕੀ ਲਿਖਿਆ, ਇਸ ਲਈ ਜੇ ਪ੍ਰਭੂ ਯਿਸੂ ਮਸੀਹ ਸਾਨੂੰ ਆਜ਼ਾਦ ਕਰ ਦੇ ਤਾਂ ਫਿਰ ਠੀਕ ਅਸੀਂ ਆਜ਼ਾਦ ਹੋਵਾਂਗੇ। ਤੇ ਪ੍ਰਭੂ ਯਿਸੂ ਮਸੀਹ ਸਾਨੂੰ ਕਦੋਂ ਆਜ਼ਾਦ ਕਰਨਗੇ? ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣੇ ਜੀਵਨ ਦੇ ਵਿੱਚ ਆਪਣਾ ਮੁਕਤੀਦਾਤਾ ਕਰਕੇ ਸਵੀਕਾਰ ਕਰ ਲਵਾਂਗੇ। ਹਾਲੇਲੂਇਆ। ਮਰਕੁਸ ਦੀ ਕਿਤਾਬ ਉਹਦਾ ਜਿਹੜਾ ਗਿਆਰਾਂ ਨੰਬਰ ਅਧਿਆਇ ਆ, ਉਹਦੀ ਬਾਰਾਂ ਤੋਂ ਲੈ ਕੇ ਇੱਕੀ ਨੰਬਰ ਤੱਕ ਤੁਸੀਂ ਘਰੇ ਜਾ ਕੇ ਪੜ੍ਹਿਓ। ਇਨ ਸ਼ਾਰਟ ਆਪਾਂ ਸ਼ਾਰਟਕਟ ਦੇ ਵਿੱਚ ਛੋਟੇ ਰੋਕ ਆਪਾਂ ਉਹ ਜਿਹੜੀ ਕਹਾਣੀ ਆ ਉਹਨੂੰ ਸ਼ੇਅਰ ਕਰਦੇ ਆ। ਜਦੋਂ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਦੇ ਨਾਲ ਜਾ ਰਹੇ ਸੀਗੇ, ਬਹੁਤ ਵਾਰੀ ਇਹ ਵਾਲੀ ਜਿਹੜੀ ਐਗਜ਼ਾਮਪਲ ਆ ਮੈਂ ਸ਼ੇਅਰ ਕਰਦੀ ਆਲਵੇਜ਼ ਤੁਹਾਡੇ ਨਾਲ, ਵਨਸ ਅਗੇਨ ਇੱਕ ਵਾਰੀ ਫਿਰ ਤੋਂ ਮੈਂ ਉਸੇ ਹੀ ਉਦਾਹਰਨ ਨੂੰ ਦੁਹਰਾਉਣਾ ਚਾਹੁੰਦੀ ਹਾਂ। ਜਦੋਂ ਪ੍ਰਭੂ ਯਿਸੂ ਮਸੀਹ ਚੇਲਿਆਂ ਦੇ ਨਾਲ ਜਾ ਰਹੇ ਸੀਗੇ ਤਾਂ ਵਚਨ 'ਚ ਲਿਖਿਆ ਉਹਨੂੰ ਭੁੱਖ ਲੱਗੀ ਤੇ ਉਹਨੇ ਅੰਜੀਰ ਦੇ ਬੂਟੇ ਤੋਂ ਲੈ ਕੇ ਕੁਝ ਖਾਣਾ ਚਾਹਿਆ ਕਿ ਉਹਨੂੰ ਉੱਤੋਂ ਫਲ ਮਿਲੇ, ਔਰ ਉਹਨੇ ਉਹ ਫਲ ਲੈ ਕੇ ਖਾਣਾ ਚਾਹਿਆ। ਤੇ ਜੇ ਤੁਸੀਂ ਧਿਆਨ ਨਾਲ ਪੜ੍ਹੋ ਤੇ ਉੱਥੇ ਲਿਖਿਆ ਉੱਥੇ ਪੱਤਿਆਂ ਬਿਨਾਂ ਕੁਝ ਨਹੀਂ ਸੀ ਕਿਉਂਕਿ ਅੰਜੀਰਾਂ ਦੀ ਰੁੱਤ ਨਹੀਂ ਸੀ। ਲਿਖਿਆ ਹੋਇਆ ਹੈ ਇਹ ਗੱਲ ਕਿ ਅੰਜੀਰਾਂ ਦੀ ਰੁੱਤ ਨਹੀਂ ਸੀ। ਕਿ ਪ੍ਰਭੂ ਯਿਸੂ ਮਸੀਹ ਜਿਸ ਏਰੀਏ ਦੇ ਵਿੱਚ ਰਹਿੰਦੇ ਉਹਨਾਂ ਨੂੰ ਨਹੀਂ ਪਤਾ ਕਿ ਅੰਜੀਰ ਜਿਹੜੇ ਆ ਉਹ ਕਿਹੜੀ ਰੁੱਤ ਦੇ ਵਿੱਚ ਲੱਗਦੇ ਆ? ਅਗਰ ਆਪਾਂ ਆਪਣੇ ਮੁਲਕ ਦੇ ਵਿੱਚ ਰਹਿੰਦੇ ਆ, ਕੀ ਆਪਾਂ ਨੂੰ ਪਤਾ ਨਹੀਂ ਅੰਬ ਕਿਹੜੀ ਰੁੱਤ ਦੇ ਵਿੱਚ ਹੁੰਦੇ ਆ? ਨਿਆਣਿਆਂ ਦੇ ਵੀ ਗਰਮੀਆਂ ਚੜ੍ਹਦੇ ਪੁੱਛਣ ਲੱਗ ਜਾਂਦੇ ਹੁਣ ਸਾਨੂੰ ਅੰਬ ਮਿਲਿਆ ਕਰਨੇ ਨਾ। ਕੀ ਆਪਾਂ ਨੂੰ ਪਤਾ ਨਹੀਂ ਕਿ ਜਿਹੜੇ ਸੰਤਰੇ ਆ ਉਹ ਸਰਦੀ ਦਾ ਫਲ ਆ, ਅੰਬ ਜਿਹੜੇ ਆ ਗਰਮੀ ਦਾ ਫਲ ਆ? ਪਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਉਂ ਚਾਹਿਆ ਕਿ ਇਸੇ ਰੁੱਖ ਤੋਂ ਮੈਨੂੰ ਕੁਝ ਖਾਣ ਨੂੰ ਮਿਲ ਜਾਏ? ਕਿਉਂਕਿ ਜੋ ਸਿਰਜਣਹਾਰ ਆ ਉਹ ਚਾਹੁੰਦਾ ਆ ਕਿ ਉਹਦੀ ਸਿਰਜੀ ਹੋਈ ਚੀਜ਼ ਹਰ ਵੇਲੇ ਫਲਾਂ ਦੇ ਨਾਲ ਲੱਦੀ ਹੋਈ ਹੋਵੇ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਇੱਕੀ ਨੰਬਰ ਆਇਤ ਦੇ ਵਿੱਚ, ਤਦ ਪਤਰਸ ਨੇ ਚੇਤੇ ਕਰਕੇ ਉਹਨੂੰ ਆਖਿਆ, ਜਦੋਂ ਵਾਪਸ ਆ ਰਹੇ ਸੀਗੇ, ਤੁਹਾਨੂੰ ਪਤਾ ਪ੍ਰਭੂ ਯਿਸੂ ਮਸੀਹ ਜੀ ਨੇ ਉਸ ਬੂਟੇ ਨੂੰ ਕੋਈ ਅੱਖਰ ਬੋਲ ਦਿੱਤੇ। ਉੱਥੇ ਲਿਖਿਆ, ਕਹਿੰਦਾ ਐਦੋਂ ਗਾਂਹ ਕੋਈ ਦੂਜਾ ਵੀ ਤੇਰਾ ਫਲ ਨਾ ਖਾਵੇ। ਜਦੋਂ ਉਸ ਬੂਟੇ ਦੀ ਫੋਲ ਫਲ ਕੀਤੀ, ਪੱਤਿਆਂ ਬਿਨਾਂ ਕੁਝ ਨਹੀਂ ਸੀ, ਕੋਈ ਫਲ ਨਹੀਂ ਸੀ, ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਉਸ ਬੂਟੇ ਦੇ ਉੱਤੇ ਅੱਖਰ ਬੋਲੇ, ਕਹਿੰਦਾ ਹੁਣ ਕੋਈ ਦੂਜਾ ਵੀ ਇਸ ਬੂਟੇ ਦਾ ਫਲ ਫੇਰ ਕਦੀ ਨਾ ਖਾਵੇ। ਤਾਂ ਜਦੋਂ ਉਹ ਵਾਪਸ ਆਏ ਆਪਣੇ ਸਫ਼ਰ ਤੋਂ ਉਸੇ ਰਾਹ ਥਾਣੀ, ਤਦ ਪਤਰਸ ਨੇ ਚੇਤੇ ਕਰਕੇ ਉਹਨੂੰ ਆਖਿਆ, ਸੁਆਮੀ ਜੀ ਵੇਖ, ਇਹ ਹੰਜੀਰ ਦਾ ਬਿਰਛ ਜਿਹਨੂੰ ਤੈਂ ਸਰਾਪ ਦਿੱਤਾ ਸੀ ਸੁੱਕ ਗਿਆ ਆ। ਇੱਕ ਦਿਨ ਪਹਿਲਾਂ ਸ਼ਬਦ ਬੋਲਿਆ ਪ੍ਰਭੂ ਯਿਸੂ ਮਸੀਹ ਨੇ, ਜਾ ਤੇਥੋਂ ਹੁਣ ਕੋਈ ਹੋਰ ਵੀ ਨਾ ਫਲ ਖਾਵੇ। ਤਾਂ ਅਗਲੇ ਦਿਨ ਵਾਪਸ ਆਏ ਤਾਂ ਬੂਟਾ ਸੁੱਕਿਆ ਹੋਇਆ ਸੀ। ਅੱਜ ਪ੍ਰਭੂ ਨੂੰ ਸਾਡੇ ਧਨ ਦੌਲਤ ਦੇ ਨਾਲ ਵਾਸਤਾ ਨਹੀਂ ਆ ਕਿ ਸਾਡੇ ਕੋਲ ਕਿੰਨਾ ਪੈਸਾ ਆ, ਸਾਡੇ ਕੋਲ ਕਿੰਨੀਆਂ ਕਾਰਾਂ ਆ, ਸਾਡੇ ਕੋਲ ਕਿੰਨੇ ਵੀਜ਼ੇ ਆ, ਸਾਡੇ ਕਿੰਨੇ ਧੀਆਂ ਪੁੱਤਰ ਆ। ਅੱਜ ਜਦੋਂ ਪ੍ਰਭੂ ਸਾਡੇ ਵੱਲ ਦੇਖਦੇ, ਉਹ ਦੇਖਦੇ ਕਿ ਸਾਡੇ ਅੰਦਰ ਰੂਹਾਨੀ ਫਲ ਕਿੰਨਾ ਕੁ ਆ, ਸਾਡੇ ਅੰਦਰ ਪਰਮੇਸ਼ਵਰ ਦਾ ਸੁਭਾਅ ਨਜ਼ਰ ਆਉਂਦਾ ਕਿ ਨਹੀਂ, ਰੂਹ ਦੇ ਫਲ ਨਜ਼ਰ ਆਉਂਦੇ ਕਿ ਨਹੀਂ, ਪਰਮੇਸ਼ਵਰ ਦਾ ਵਚਨ ਨਜ਼ਰ ਆ ਰਿਹਾ ਕਿ ਨਹੀਂ। ਕੀ ਤੇ ਕਿਤੇ ਅਸੀਂ ਸਿਰਫ ਪੱਤਿਆਂ ਦੇ ਨਾਲ ਹੀ ਤਾਂ ਨਹੀਂ ਲੱਦੇ ਹੋਏ, ਸਿਰਫ ਅਸੀਂ ਬਲੇਸਿੰਗਸ ਦੀਆਂ ਗਵਾਹੀਆਂ ਦੇ ਕੇ ਹੀ ਤਾਂ ਨਹੀਂ ਬੈਠੇ ਹੋਏ ਕਿ ਮੈਨੂੰ ਗੱਡੀ ਮਿਲ ਗਈ, ਮੈਨੂੰ ਟਰੱਕ ਮਿਲ ਗਿਆ, ਮੇਰਾ ਵੀਜ਼ਾ ਲੱਗ ਗਿਆ, ਮੇਰੀ ਕਾਰ ਮਿਲ ਗਈ, ਮੇਰਾ ਘਰ ਬਣ ਗਿਆ, ਮੇਰਾ ਕਰਜ਼ਾ ਲਿੱਥ ਗਿਆ। ਇਹ ਸਭ ਕੀ ਆ? ਰੁੱਖ ਨੂੰ ਲੱਗੇ ਹੋਏ ਹਰੇ ਪੱਤੇ, ਇਹ ਫਲ ਨਹੀਂ ਆ। ਯਾਦ ਰੱਖਣਾ ਇਸ ਚੀਜ਼ ਨੂੰ। ਅਗਰ ਤੁਹਾਡੇ ਜੀਵਨ ਦੇ ਵਿੱਚ ਗਵਾਹੀਆਂ ਬਣ ਰਹੀਆਂ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਧਰਮੀ ਬਣ ਰਹੇ ਹੋ। ਇਹ ਤਾਂ ਪਰਮੇਸ਼ਵਰ ਦੀ ਵਫਾ ਆ, ਇਹ ਪਰਮੇਸ਼ਵਰ ਦਾ ਪ੍ਰੇਮ ਆ ਆਪਣੇ ਚਾਹਣ ਵਾਲਿਆਂ ਦੇ ਨਾਲ। ਔਰ ਉਹ ਪ੍ਰੋਮਿਸ ਕੀਪਰ ਗੋਡ ਆ, ਉਹ ਵਾਅਦਿਆਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਆ। ਇਸ ਲਈ ਉਹ ਆਪਣੇ ਹਰ ਵਾਅਦੇ ਨੂੰ ਪੂਰਾ ਕਰਦੇ ਆ ਪ੍ਰਭੂ ਜੀ, ਕਿਉਂਕਿ ਉਹ ਲਿਖਿਆ ਆ ਦਿਓ ਤਾਂ ਤੁਹਾਨੂੰ ਦਿੱਤਾ ਜਾਏਗਾ। ਜਦੋਂ ਤੁਸੀਂ ਧਨ ਦਿੰਦੇ ਆ, ਧਨ ਦੇ ਬਦਲੇ ਵਿੱਚ ਧਨ ਜਾਂ ਧਨ ਦੇ ਨਾਲ ਮਿਲਣ ਵਾਲੀਆਂ ਬਰਕਤਾਂ ਦੇ ਨਾਲ ਪ੍ਰਭੂ ਤੁਹਾਨੂੰ ਬਲੈਸ ਕਰਦੇ ਆ। ਉਹ ਕਿਸੇ ਦਾ ਕਦੀ ਉਧਾਰ ਨਹੀਂ ਰੱਖਦਾ, ਯਾਦ ਰੱਖਣਾ ਇਸ ਗੱਲ ਨੂੰ। ਅਗਰ ਤੁਸੀਂ ਪ੍ਰਭੂ ਦੇ ਘਰ ਵਿੱਚ ਸੇਵਾ ਕਰੋਗੇ, ਆਪਣੇ ਸਰੀਰ ਨੂੰ ਤੁਸੀਂ ਪਰਮੇਸ਼ਵਰ ਦੇ ਕੰਮਾਂ ਲਈ ਯੂਜ਼ ਕਰੋਗੇ, ਯਾਦ ਰੱਖਣਾ ਬਿਮਾਰੀਆਂ ਤੁਹਾਨੂੰ ਛੂ ਨਹੀਂ ਸਕਣਗੀਆਂ।
ਕਿਉਂਕਿ ਤੁਸੀਂ ਆਪਣੇ ਜਿਸਮ ਨੂੰ ਬੀਜ ਰਹੇ ਹੋ ਪ੍ਰਭੂ ਦੇ ਅੱਗੇ, ਤੁਸੀਂ ਆਪਣੇ ਜਿਸਮ ਦੇ ਨਾਲ ਸਰਵ ਕਰ ਰਹੇ ਹੋ। ਅਗਰ ਤੁਸੀਂ ਆਪਣੇ ਗਲੇ ਦਾ ਇਸਤੇਮਾਲ ਕਰੋਗੇ ਪਰਮੇਸ਼ਵਰ ਦੀ ਮਹਿਮਾ ਦੇ ਲਈ, ਪ੍ਰਭੂ ਤੁਹਾਡੇ ਗਲੇ ਨੂੰ ਅਨੋਇੰਟ ਕਰਨਗੇ। ਤੁਸੀਂ ਧਨ ਦਾ ਇਸਤੇਮਾਲ ਕਰੋਗੇ ਪਰਮੇਸ਼ਵਰ ਦੇ ਕੰਮਾਂ ਦੇ ਲਈ, ਪ੍ਰਭੂ ਤੁਹਾਡੇ ਧਨ ਨੂੰ ਬਲੈਸ ਕਰਨਗੇ। ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੇ ਕੰਮਾਂ ਦੇ ਵਿੱਚ ਪਾਓਗੇ, ਤੁਹਾਡੇ ਬੱਚੇ ਕਦੇ ਵੀ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਣਗੇ। ਪ੍ਰਭੂ ਜੀ ਕਦੇ ਕਿਸੇ ਚੀਜ਼ ਦਾ ਉਧਾਰ ਨਹੀਂ ਰੱਖਦੇ, ਕਿਸੇ ਮਨੁੱਖ ਦਾ ਉਧਾਰ ਨਹੀਂ ਰੱਖਦੇ। ਤੁਸੀਂ ਜੋ ਪ੍ਰਭੂ ਦੇ ਲਈ ਕਰੋਗੇ, ਪ੍ਰਭੂ ਹੰਡਰਡ ਟਾਈਮਸ ਤੁਹਾਨੂੰ ਵਧਾ ਕੇ ਤੁਹਾਡੇ ਜੀਵਨ ਦੇ ਵਿੱਚ ਉਹ ਵਾਪਸ ਦੇਣਗੇ। ਪਰ ਜੋ ਪ੍ਰਭੂ ਤੁਹਾਡੇ ਵਿੱਚ ਦੇਖਣਾ ਚਾਹੁੰਦੇ ਆ, ਕੀ ਉਹ ਕੁਆਲਿਟੀ ਤੁਹਾਡੇ ਵਿੱਚ ਹੈ? ਕੀ ਉਹ ਚੀਜ਼ ਤੁਹਾਡੇ ਜੀਵਨ ਦੇ ਵਿੱਚ ਨਜ਼ਰ ਆ ਰਹੀ ਹੈ? ਉਹ ਫਰੂਟਸ, ਕਿਉਂਕਿ ਪ੍ਰਭੂ ਸਾਡੇ ਮਾਸਟਰ ਕ੍ਰੀਏਟਰ ਆ, ਪ੍ਰਭੂ ਸਾਡੇ ਸਿਰਜਣਹਾਰ ਪਰਮੇਸ਼ਵਰ ਆ। ਉਹਨੇ ਸਾਨੂੰ ਬਣਾਇਆ ਔਰ ਸਾਡੇ ਲਈ ਕੁਝ ਫਲ ਠਹਿਰਾਏ, ਔਰ ਸਾਡੇ ਜੀਵਨ 'ਚ ਜਿਹੜੇ ਫਲ ਲੱਗਣੇ ਆ, ਉਹਨਾਂ ਦੀ ਐਸੀ ਕੋਈ ਰੁੱਤ ਨਹੀਂ ਆ ਕਿ ਜਿਹੜੇ ਇੱਕ ਹੀ ਰੁੱਤ ਦੇ ਵਿੱਚ ਲੱਗਣ। ਉਹ ਫਲ ਹਰ ਰੁੱਤ ਦੇ ਵਿੱਚ ਬਰਕਰਾਰ ਰਹਿ ਸਕਦੇ ਆ, ਹਰ ਮੌਸਮ 'ਚ ਬਰਕਰਾਰ ਰਹਿ ਸਕਦੇ ਆ, ਹਰ ਸਿਚੁਏਸ਼ਨ 'ਚ ਬਰਕਰਾਰ ਰਹਿ ਸਕਦੇ ਆ, ਕਿਉਂਕਿ ਉਹ ਪਰਮੇਸ਼ਵਰ ਦੇ ਵੱਲੋਂ ਔਰ ਰੂਹਾਨੀ ਆ। ਉਹਨਾਂ ਉੱਤੇ ਠੰਡ ਤੇ ਗਰਮੀ ਦਾ ਕੋਈ ਅਸਰ ਨਹੀਂ ਆ। ਔਰ ਅਗਰ ਸੱਚਮੁੱਚ ਅਸੀਂ ਉਹਨਾਂ ਫਲਾਂ ਨੂੰ ਲੈ ਲਈਏ ਤਾਂ ਯਾਦ ਰੱਖੋ, ਉਹਨਾਂ ਫਲਾਂ ਨੂੰ ਦੁੱਖ ਤੇ ਸੁੱਖ ਵੀ ਜਿਹੜੇ ਆ ਉਹ ਪ੍ਰਭਾਵਿਤ ਨਹੀਂ ਕਰ ਸਕਦੇ। ਇਸ ਲਈ ਅਸੀਂ ਦੇਖਣਾ ਆ, ਮੇਰੇ ਜੀਵਨ ਦੇ ਵਿੱਚ ਪੱਤੇ ਆ ਜਾਂ ਮੇਰੇ ਜੀਵਨ ਦੇ ਵਿੱਚ ਫਲ ਵੀ ਹੈਗੇ ਆ। ਅਗਰ ਫਲ ਤੁਹਾਨੂੰ ਨਜ਼ਰ ਨਹੀਂ ਆ ਰਹੇ ਤਾਂ ਫਿਰ ਪਰਮੇਸ਼ਵਰ ਨੂੰ ਕਿੱਦਾਂ ਨਜ਼ਰ ਆਉਣਗੇ? ਅਗਰ ਤੁਹਾਨੂੰ ਆਪਣੇ ਜੀਵਨ 'ਚ ਫਲ ਨਜ਼ਰ ਨਹੀਂ ਆ ਰਹੇ ਤਾਂ ਕਹੋ ਕਿ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਹੇ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਮੈਂ ਤੁਹਾਡੇ ਕੋਲੋਂ ਆਪਣੇ ਜੀਵਨ ਦੇ ਵਿੱਚ ਰੂਹ ਦੇ ਉਹ ਫਲ ਮੰਗਦਾ ਜਿਹੜੇ ਤੁਸੀਂ ਦੇਖਣਾ ਚਾਹੁੰਦੇ ਆ। ਮੈਂ ਨਹੀਂ ਚਾਹੁੰਦਾ ਕਿ ਮੇਰੇ ਉੱਤੇ ਸਰਾਪ ਆਏ ਤੇ ਮੈਂ ਸੁੱਕ ਜਾਵਾਂ, ਪਰ ਮੈਂ ਚਾਹੁੰਦਾ ਹਾਂ ਕਿ ਮੇਰੇ ਉੱਤੇ ਅਸੀਸ ਆਏ, ਮੈਂ ਹਰਿਆ ਭਰਿਆ ਰਹਾਂ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਿਹੜੀਆਂ ਟਾਹਣੀਆਂ ਫਲ ਨਹੀਂ ਲੈ ਕੇ ਆਉਂਦੀਆਂ, ਉਹ ਵੱਢੀਆਂ ਟੁਕੀਆਂ ਜਾਂਦੀਆਂ ਤੇ ਅੱਗ ਦੇ ਵਿੱਚ ਝੋਂਕ ਦਿੱਤੀਆਂ ਜਾਂਦੀਆਂ ਆ। ਪਰ ਜਿਹੜੀ ਟਾਹਣੀ ਫਲ ਲੈ ਕੇ ਆਉਂਦੀ ਆ, ਉਹਦੀ ਛੰਗਾਈ ਕੀਤੀ ਜਾਂਦੀ ਆ ਤਾਂ ਜੋ ਉਹ ਹੋਰ ਵੀ ਫਲ ਲੈ ਕੇ ਆਵੇ। ਹੁਣ ਅਸੀਂ ਦੇਖਣਾ ਆ ਕਿ ਅਸੀਂ ਫਲ ਲੈ ਕੇ ਆ ਰਹੇ ਆ ਜਾਂ ਨਹੀਂ। ਜੇ ਨਹੀਂ ਲੈ ਕੇ ਆ ਰਹੇ, ਫਲ ਲੈ ਕੇ ਆਉਣਾ ਸ਼ੁਰੂ ਕਰੋ ਇਹਦੋਂ ਪਹਿਲਾਂ ਕਿ ਇਹ ਟਾਹਣੀ ਵੇਲ ਨਾਲੋਂ ਵੱਖਰੀ ਕਰ ਦਿੱਤੀ ਜਾਏ, ਵੱਢੀ ਟੁੱਕੀ ਜਾਏ ਤੇ ਅੱਗ ਦੇ ਵਿੱਚ ਸੁੱਟੀ ਜਾਏ। ਬਾਲਣ ਨਹੀਂ ਬਣਨਾ, ਫਲ ਬਣਨਾ ਹੈ। ਹਾਲੇਲੂਇਆ।